ਕਮਲ ਗਿੱਲ ਦੇ ਨਾਵਲ ਗੰਧਲੇ ਰਿਸ਼ਤੇ ਦਾ ਅਗਲਾ ਕਾਂਡ 9। ਪਿਛਲੇ ਕਾਂਡ ਵਿੱਚ ਤੁਸੀਂ ਸੁਣਿਆ ਕਿ ਬੀਰਾ ਕੈਲਾਸ਼ ਜੀ ਦੇ ਘਰ ਪਹੁੰਚਦੀ ਹੈ ਤੇ ਉੱਥੇ ਫਿਰ ਉਹਨਾਂ ਦੋਹਾਂ ਦਰਮਿਆਨ ਗੱਲਾਂ ਬਾਤਾਂ ਦਾ ਸਿਲਸਿਲਾ ਸ਼ੁਰੂ ਹੁੰਦਾ ਹੈ। ਤੇ ਹੁਣ ਅੱਗੇ। ਇਹੋ ਜਿਹਾ ਕੀ ਹੋ ਗਿਆ ਸੀ ਕੈਲਾਸ਼ ਜੀ ਜੋ ਤੁਸੀਂ ਮੁੜ ਆਪਣੇ ਦੇਸ਼ ਹੀ ਨਹੀਂ ਪਰਤੇ? ਮੈਂ ਗੱਲ ਜਾਰੀ ਰੱਖਦਿਆਂ ਸਵਾਲ ਕੀਤਾ। ਬਸ ਬੀਰਾ, ਉਸ ਦੇਸ਼ ਨਾਲ ਮੋਹ ਹੀ ਨਹੀਂ ਰਿਹਾ। ਸੱਚ ਪੁੱਛੇਂ ਤਾਂ ਕਦੇ ਯਾਦ ਵੀ ਨਹੀਂ ਆਉਂਦੀ ਮਨੋਂ, ਮੇਰੇ ਮਨ ਦੇ ਕੋਨੇ 'ਚ ਬਚਿਆ ਕੁਝ ਨਹੀਂ ਉਸ ਦੇਸ਼ ਲਈ। ਇੰਜ ਕਿਉਂ ਕਹਿ ਰਹੇ ਹੋ? ਤੁਹਾਡਾ ਬੱਚਾ ਉੱਥੇ ਹੈ, ਪਰਿਵਾਰ ਉੱਥੇ ਹੈ। ਹਾਂ, ਉਹ ਤਾਂ ਹੈ, ਉਹ ਆਪਣੀ ਥਾਂ ਹੈ, ਮੇਰਾ ਜਿਗਰ ਦਾ ਟੋਟਾ, ਮੇਰਾ ਪੁੱਤ। ਵਾਹਿਗੁਰੂ ਉਹਦੀ ਲੰਮੀ ਉਮਰ ਕਰੇ, ਉਹਦੇ ਸਾਹ ਨਾਲ ਹੀ ਮੈਂ ਜਿਉਂਦੀ ਹਾਂ, ਹੋਰ ਕੋਈ ਤਾਂ ਬਚਿਆ ਨਹੀਂ ਉਸ ਦੇ ਬਿਨਾਂ ਮੇਰੇ ਕੋਲ। ਇੰਨਾ ਆਖ ਕੇ ਉਸ ਦੀਆਂ ਅੱਖਾਂ ਭਰ ਆਈਆਂ। ਮੈਂ ਆਪਣਾ ਕੱਪ ਥੱਲੇ ਮੇਜ਼ ਤੇ ਰੱਖ ਉਸ ਦਾ ਹੱਥ ਫੜ ਲਿਆ। ਇੰਨੀ ਗਰਮੀ ਵਿੱਚ ਵੀ ਉਹ ਕੰਬ ਰਹੀ ਸੀ। ਕੁਝ ਪਲ ਲਈ ਮੈਨੂੰ ਇੰਜ ਲੱਗਿਆ ਉਹ ਬਿਨ ਬੋਲਿਆਂ ਬਹੁਤ ਕੁਝ ਆਖ ਗਈ। ਕੁਝ ਖਾਏਂਗੀ ਬੀਰਾ? ਬਣਾਵਾਂ ਕੋਈ ਤੇਰੇ ਲਈ? ਟੇਬਲ ਉੱਪਰੋਂ ਕੌਫੀ ਦੇ ਕੱਪ ਲੈ ਕੇ ਉਹ ਕਿਚਨ ਵੱਲ ਤੁਰੀ ਜਾਂਦੀ ਨੇ ਮੈਨੂੰ ਪੁੱਛਿਆ। ਨਹੀਂ ਕੈਲਾਸ਼ ਜੀ, ਮੈਂ ਬ੍ਰੇਕਫਾਸਟ ਕਰਕੇ ਆਈ ਹਾਂ, ਕੁਝ ਨਹੀਂ ਖਾਣਾ। ਮੈਂ ਵੀ ਉਸ ਦੇ ਮਗਰ ਮਗਰ ਕਿਚਨ ਵਿੱਚ ਚਲੀ ਗਈ। ਕਿਚਨ ਬਹੁਤ ਹੀ ਖੂਬਸੂਰਤ ਸੀ। ਸਫਾਈ ਇੰਨੀ ਕਿ ਮੇਰੀ ਦਾਦੀ ਦੇ ਕਹਿਣ ਵਾਂਗ ਭਾਵੇਂ ਭੁੰਜੇ ਬਹਿ ਕੇ ਖਾ ਲਓ। ਕੱਪ ਧੋ ਕੇ ਫਿਰ ਵਾਪਸ ਤੋਂ ਨਾਈਸ ਜਿਹੇ ਤਰੀਕੇ ਨਾਲ ਸ਼ੀਸ਼ੇ ਵਾਲੀ ਕਿਚਨ ਯੂਨਿਟ ਵਿੱਚ ਟਿਕਾ ਦਿੱਤੇ। ਚੱਲ ਆ ਜਾ, ਤੈਨੂੰ ਆਪਣਾ ਆਹ ਗਰੀਬ ਖਾਨਾ ਦਿਖਾਵਾਂ। ਲੈ, ਇੰਨਾ ਸੋਹਣਾ ਘਰ ਹੈ, ਤੁਸੀਂ ਇਸ ਨੂੰ ਗਰੀਬ ਖਾਨਾ ਕਿਉਂ ਆਖ ਰਹੇ ਹੋ? ਗੱਲਾਂ ਕਰਦਿਆਂ ਅਸੀਂ ਕਿਚਨ ਦੇ ਪਿੱਛੇ ਬਣੀ ਕੰਸਰਵੇਟਰੀ ਵਿੱਚ ਆ ਗਏ। ਉੱਥੇ ਵੀ ਬਹੁਤ ਸੋਹਣਾ ਲੈਦਰ ਦਾ ਸੋਫਾ ਲੱਗਿਆ ਹੋਇਆ ਸੀ ਤੇ ਕਾਰਨਰ ਵਿੱਚ ਬੁੱਕ ਰੈਕ ਕੋਈ 15-20 ਕਿਤਾਬਾਂ ਦਾ, ਮਿਡਲ ਵਿੱਚ ਕਾਫੀ ਟੇਬਲ ਤੇ ਸਾਈਡ ਤੇ ਫਿਸ਼ ਟੈਂਕ, ਜਿਸ ਵਿੱਚ ਸੋਹਣੀਆਂ ਸੋਹਣੀਆਂ ਸੁਨਹਿਰੀ ਮੱਛੀਆਂ ਤੈਰ ਰਹੀਆਂ ਸਨ। ਉੱਥੋਂ ਹੀ ਬਾਹਰ ਗਾਰਡਨ ਵਿੱਚ ਡੋਰ ਨਿਕਲਦੀ ਸੀ ਤੇ ਗਾਰਡਨ ਵਿੱਚ ਤਕਰੀਬਨ 10 ਕੁ ਫਲਾਂ ਦੇ ਬੂਟੇ ਲੱਗੇ ਹੋਏ ਸਨ, ਜੋ ਸਾਰੇ ਫਲਾਂ ਨਾਲ ਲੱਦੇ ਪਏ ਸਨ। ਸੰਗਤਰਿਆਂ ਨਾਲ ਭਰਿਆ ਬੂਟਾ ਟੁੱਟਣ ਤੇ ਆਇਆ ਹੋਇਆ ਸੀ। ਇੰਨਾ ਫਲ ਮੈਂ ਕਦੇ ਨਹੀਂ ਦੇਖਿਆ ਸੀ ਜੋ ਇੱਕ ਛੋਟੇ ਜਿਹੇ ਸੰਤਰੇ ਦੇ ਦਰਖਤ ਨੂੰ ਪਿਆ ਸੀ। ਨਾਲ ਹੀ ਨਿੰਬੂਆਂ ਦਾ ਬੂਟਾ, ਪਰਾਂ ਕਾਰਨਰ ਵਿੱਚ ਅਮਰੂਦ ਤੇ ਅੰਬ ਦੇ ਬੂਟੇ ਸਨ। ਬੂਟੇ ਸਾਰੇ ਮਸਾਂ 5-6 ਫੁੱਟ ਦੇ ਹੀ ਸਨ, ਪਰ ਫਲਾਂ ਨਾਲ ਲੱਦੇ ਹੋਏ ਸਨ। ਇੰਜ ਲੱਗਦਾ ਸੀ ਜਿਵੇਂ ਸਾਰੇ ਰਲ ਕੇ ਇਸ ਖੂਬਸੂਰਤ ਔਰਤ ਦੀ ਕੇਅਰ ਦਾ ਨਿੱਘ ਮਾਣਨ ਹੀ ਇਸ ਦੇ ਵਿਹੜੇ ਵਿੱਚ ਚੱਲ ਕੇ ਆ ਆਏ ਹੋਣ। ਮਿਡਲ ਵਿੱਚ ਨੀਲੇ ਰੰਗ ਦੀ ਫਲੋਰ ਵਾਲਾ ਕੋਈ 5-6 ਫੁੱਟ ਡੂੰਘਾ ਤੇ 10-12 ਫੁੱਟ ਲੰਬਾ ਚੌੜਾ ਸਾਫ਼ ਸੁਥਰਾ ਸਵਿਮਿੰਗ ਪੂਲ ਸੀ।
ਗਰਮ ਦੇਸ਼ ਹੋਣ ਕਰਕੇ ਇਸ ਦੇ ਸਾਰੇ ਘਰਾਂ 'ਚ ਹੀ ਸਵੀਮਿੰਗ ਪੂਲ ਹੁੰਦੇ ਹਨ। ਦੋ ਚਿੱਟੀਆਂ ਪੂਲ ਵਾਲੀਆਂ ਕੁਰਸੀਆਂ ਤੇ ਮਿਡਲ ਵਿੱਚ ਧੁੱਪ ਵਾਲੀ ਛਤਰੀ। ਕੁਝ ਮਿੰਟ ਲਈ ਮੈਨੂੰ ਲੱਗਾ ਕਿਸੇ ਘਰ ਵਿੱਚ ਨਹੀਂ, ਹੋਟਲ ਵਿੱਚ ਹਾਂ। ਆਲੇ ਦੁਆਲੇ ਚਾਰ ਦੀਵਾਰੀ, ਇੱਕ ਪਾਸੇ ਮੇਰੇ ਵਾਲਾ ਹੋਟਲ ਤੇ ਦੂਜੇ ਬੰਨੇ ਲਾਵੇ ਵਾਲੀਆਂ ਪਹਾੜੀਆਂ। ਬਹੁਤ ਹੀ ਸੋਹਣੀ ਜਗ੍ਹਾ ਤੇ ਕੈਲਾਸ਼ ਜੀ ਦਾ ਘਰ ਸੀ। ਆਹ ਬੂਟਾ ਦੇਖ ਰਹੀ ਹੈ ਬੀਰਾ? ਇੱਕ ਲਾਲ ਫੁੱਲਾਂ ਨਾਲ ਲੱਦੇ ਬੂਟੇ ਵੱਲ ਹੱਥ ਕਰਕੇ ਉਹਨਾਂ ਆਖਿਆ। ਬੂਟੇ ਤੇ ਪੱਤੇ ਘੱਟ ਸਨ ਤੇ ਫੁੱਲ ਬਹੁਤ ਸਨ, ਲੰਬੇ ਲੰਬੇ ਲਾਲ ਫੁੱਲ, ਜਿਵੇਂ ਉਹਨਾਂ ਦੇ ਵਿਹੜੇ ਵਿੱਚ ਲਾਲ ਫੁਲਕਾਰੀ ਤਾਣ ਕੇ ਕੋਈ ਸੋਹਣੀ ਵਹੁਟੀ ਮਿਲਣ ਆਈ ਹੋਵੇ। ਇਹ ਬੋਤਲ ਬਰੱਸ਼ ਹੈ। ਜਦੋਂ ਮੈਂ ਇੰਡੀਆ ਹੁੰਦੀ ਸੀ, ਕੋਈ 14-15 ਵਰਿਆਂ ਦੀ, ਤਾਂ ਸਾਡੇ ਘਰ ਮੇਰੇ ਦਾਰ ਜੀ ਨੇ ਦੋ ਬੂਟੇ ਲਾਏ ਹੁੰਦੇ ਸਨ। ਉਹ ਵੀ ਇਸੇ ਤਰ੍ਹਾਂ ਗਰਮੀਆਂ ਨੂੰ ਲਾਲ ਫੁੱਲਾਂ ਨਾਲ ਲੱਦ ਜਾਂਦੇ। ਜਦ ਫੁੱਲਾਂ ਦਾ ਸੀਜ਼ਨ ਹੁੰਦਾ ਤਾਂ ਹਰ ਸਾਲ ਗਰਮੀਆਂ ਵਿੱਚ ਬਹੁਤ ਸਾਰੇ ਤੋਤੇ ਸਾਡੇ ਘਰ ਇਸ ਬੂਟੇ ਤੇ ਆਉਂਦੇ। ਜਦ ਦੁਪਹਿਰੇ ਅਸੀਂ ਸਾਰੇ ਅੰਦਰ ਹੀ ਸੁੱਤੇ ਹੁੰਦੇ ਤਾਂ ਬਹੁਤ ਸਾਰੇ ਫੁੱਲ ਟੁੱਕ ਟੁੱਕ ਥੱਲੇ ਸੁੱਟ ਜਾਂਦੇ। ਵਿਹੜੇ ਵਿੱਚ ਖਿਲਰੇ ਫੁੱਲ ਦੇਖ ਮੇਰਾ ਮਨ ਬੜਾ ਖਰਾਬ ਹੁੰਦਾ। ਤੇ ਤੈਨੂੰ ਪਤਾ, ਬਹੁਤੀ ਵਾਰ ਮੈਂ ਸਾਰਾ ਦੁਪਹਿਰ ਇਸ ਬੂਟੇ ਦੀ ਤੋਤਿਆਂ ਕੋਲੋਂ ਰਾਖੀ ਵੀ ਕਰਦੀ। ਮੇਰਾ ਬੜਾ ਪਸੰਦੀਦਾ ਇਹ ਬੂਟਾ। ਮੇਰੇ ਦਾਰ ਜੀ ਬੜੀ ਰੂਹ ਨਾਲ ਇਸ ਬੂਟੇ ਦਾ ਰੂਪ ਨਿਹਾਰਦੇ ਹੁੰਦੇ ਸੀ। ਉਹਨਾਂ ਨੇ ਖਾਸ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਤੋਂ ਲਿਆ ਕੇ ਇਹ ਬੂਟੇ ਘਰ ਲਾਏ ਸਨ। ਪਤਾ ਨਹੀਂ ਕਿਉਂ ਵੀਰਾ, ਮੈਂ ਜਦ ਵੀ ਇਸ ਬੂਟੇ ਨੂੰ ਦੇਖਦੀ ਹਾਂ, ਮੈਨੂੰ ਉਹਨਾਂ ਦਾ ਨਿੱਘ ਇਸ ਅੰਦਰੋਂ ਆਉਂਦਾ ਹੈ। ਸੱਚੀਂ ਬੜਾ ਮੋਹ ਹੈ ਇਸ ਚੰਦਰੇ ਨਾਲ। ਬੂਟੇ ਨੂੰ ਚੰਦਰਾ ਆਖ ਉਹ ਮੁਸਕਰਾ ਪਈ ਤੇ ਉਸ ਦੀਆਂ ਫੁੱਲਾਂ ਲੱਦੀਆਂ ਟਾਹਣੀਆਂ ਤੇ ਹੱਥ ਫੇਰਿਆ। ਮੈਂ ਧਿਆਨ ਨਾਲ ਬੂਟੇ ਵੱਲ ਵੇਖਿਆ ਤਾਂ ਮੈਨੂੰ ਇੰਜ ਲੱਗਾ ਜਿਵੇਂ ਉਹ ਬੂਟਾ ਕੈਲਾਸ਼ ਨੂੰ ਗਲਵੱਕੜੀ ਪਾਉਣ ਲਈ ਇੱਕਦਮ ਉਸ ਵੱਲ ਝੁਕ ਗਿਆ ਹੋਵੇ। ਆਪਣੀ ਸਾਰੀ ਗਾਰਡਨ ਦੀ ਸੈਰ ਕਰਾਉਂਦਿਆਂ, ਬੂਟਿਆਂ ਬਾਰੇ ਦੱਸਦਿਆਂ ਉਹ ਵਾਪਸ ਅੰਦਰ ਆ ਗਈ ਤੇ ਬੱਚਿਆਂ ਵਾਂਗ ਮੈਂ ਵੀ ਉਸ ਦੇ ਮਗਰ ਮਗਰ ਅੰਦਰ ਪੈਰ ਧਰ ਲਏ। ਤੈਨੂੰ ਪਤਾ ਇਸ ਆਈਲੈਂਡ ਦੇ ਘਰਾਂ ਦਾ ਚਿੱਟੇ ਤੋਂ ਬਿਨਾਂ ਕੋਈ ਹੋਰ ਰੰਗ ਨਹੀਂ? ਪੌੜੀਆਂ ਚੜ੍ਹਦੀ ਚੜ੍ਹਦੀ ਨੇ ਆਖਿਆ। ਹਾਂਜੀ, ਮੈਂ ਪੜ੍ਹਿਆ ਸੀ ਕਿਤੇ। ਹਾਂ, ਤੇ ਦਰਵਾਜ਼ੇ ਤਾਕੀਆਂ ਹਰੇ ਤੇ ਜਾਂ ਫਿਰ ਨੀਲੇ। ਹਾਂਜੀ, ਪਰ ਬਹੁਤ ਸੋਹਣਾ ਤਾਲਮੇਲ ਹੈ। ਉੱਪਰ ਪਹੁੰਚ ਕੇ ਉਸਨੇ ਕਮਰੇ ਦਾ ਦਰਵਾਜ਼ਾ ਖੋਲ੍ਹਿਆ। ਸਾਹਮਣੇ ਕਿੰਗ ਸਾਈਜ਼ ਦੀ ਬਹੁਤ ਹੀ ਸੋਹਣੀ ਲੈਦਰ ਦੀ ਵੱਡੀ ਸਾਰੀ ਬੈੱਡ ਲੱਗੀ ਹੋਈ ਸੀ। ਦੋਵੇਂ ਪਾਸੇ ਬੈੱਡ ਸਾਈਡ ਡਰਾ ਤੇ ਦੋਵੇਂ ਡਰਾ ਉੱਤੇ ਉਸਦੇ ਬੇਟੇ ਤੇ ਉਸਦੇ ਪਰਿਵਾਰ ਦੀਆਂ ਫੋਟੋਆਂ ਪਈਆਂ ਸਨ ਤੇ ਸਾਹਮਣੇ ਕੰਧ ਤੇ ਕੈਲਾਸ਼ ਦੀ ਬਹੁਤ ਸੋਹਣੀ ਵੱਡੀ ਸਾਰੀ ਕੱਲੀ ਦੀ ਤਸਵੀਰ। ਛੱਤ ਤੇ ਇੱਕ ਆਲੀਸ਼ਾਨ ਝੂਮਰ ਲਟਕ ਰਿਹਾ ਸੀ। ਕੋਨੇ ਵਿੱਚ ਇੱਕ ਰੌਕਰਿੰਗ ਚੇਅਰ ਤੇ ਛੋਟਾ ਜਿਹਾ ਕਾਫੀ ਟੇਬਲ। ਬਹੁਤ ਹੀ ਸੋਹਣਾ ਕਮਰਾ ਤੇ ਬਹੁਤ ਸੁੰਦਰ ਢੰਗ ਨਾਲ ਸਜਾਇਆ ਹੋਇਆ ਸੀ। ਕਾਫੀ ਟੇਬਲ ਤੇ ਸ਼ਿਵਚਰਨ ਜੱਗੀ ਕੁੱਸੇ ਜੀ ਦੀਆਂ ਦੋ ਕਿਤਾਬਾਂ ਪਈਆਂ ਸਨ, ਜਿਨ੍ਹਾਂ ਨੂੰ ਦੇਖ ਕੇ ਕੈਲਾਸ਼ ਦਾ ਪਤਾ ਲੱਗ ਰਿਹਾ ਸੀ ਕਿ ਹਾਲੇ ਵੀ ਉਸ ਨੂੰ ਪੜ੍ਹਨ ਲਿਖਣ ਦੀ ਚਿੱਟ ਨਹੀਂ ਸੀ। ਭਾਵੇਂ ਉਹ ਲੰਮੇ ਸਮੇਂ ਤੋਂ ਗੁੰਮਨਾਮੀ ਦਾ ਜੀਵਨ ਜੀ ਰਹੀ ਸੀ, ਫਿਰ ਵੀ ਆਦਤਾਂ ਨਹੀਂ ਬਦਲੀਆਂ ਸਨ। ਤੁਹਾਡਾ ਕਮਰਾ ਬਹੁਤ ਸੋਹਣਾ ਹੈ ਕੈਲਾਸ਼ ਜੀ। ਸ਼ੁਕਰੀਆ ਵੀਰਾ। ਆਹ ਦੂਜਾ ਕਮਰਾ, ਇਸ ਕਮਰੇ ਵਿੱਚ ਮੇਰਾ ਬੇਟਾ ਤੇ ਬਹੂ ਆ ਕੇ ਰਹਿੰਦੇ ਹੁੰਦੇ ਆ।
ਇਹ ਉਹਨਾਂ ਦਾ ਕਮਰਾ ਹੈ। ਕਮਰੇ ਅੰਦਰ ਪੈਰ ਪਾਉਂਦਿਆਂ ਸਾਹਮਣੇ ਦੀਵਾਰ ਤੇ ਬਹੁਤ ਸੋਹਣੇ ਜੋੜੇ ਦੀ ਵੱਡੀ ਸਾਰੀ ਤਸਵੀਰ ਲੱਗੀ ਹੋਈ ਸੀ। ਇਹ ਮੇਰਾ ਬੇਟਾ ਸਰਤਾਜ ਤੇ ਉਸ ਦੀ ਬਹੂ ਨਿਮਰਤ ਹੈ। ਬਹੁਤ ਸੋਹਣੀ ਜੋੜੀ ਹੈ ਕੈਲਾਸ਼ ਜੀ, ਪਰਮਾਤਮਾ ਖੁਸ਼ ਰੱਖੇ ਇਹਨਾਂ ਨੂੰ। ਕੋਈ ਬੱਚੇ ਵੀ ਹਨ ਇਹਨਾਂ ਦੇ? ਨਾ ਨਾ, ਹਾਲੇ ਕਿੱਥੇ। ਤੈਨੂੰ ਤਾਂ ਪਤਾ ਹੀ ਅੱਜ ਕੱਲ੍ਹ ਦੀ ਜਨਰੇਸ਼ਨ, ਇਹਨਾਂ ਨੇ ਪਹਿਲਾਂ ਲਾਈਫ ਇੰਜੋਏ ਕਰਨੀ ਹੈ, ਕੰਮ ਕਰਨੇ ਹੁੰਦੇ ਆ, ਸੈੱਟ ਹੋਣਾ ਹੁੰਦਾ, ਫਿਰ ਨਿਆਣੇ ਬਣਾਉਣੇ। ਤੂੰ ਆਪਣੇ ਵੱਲ ਹੀ ਵੇਖ ਲੈ, ਤੂੰ ਵੀ ਹਾਲੇ ਉਂਝ ਹੀ ਤੁਰੀ ਫਿਰਦੀ ਐ। ਪਤਾ ਨਹੀਂ ਕੀ ਮੱਤ ਵੱਜੀ ਤੁਹਾਡੀ ਨਵੀਂ ਜਨਰੇਸ਼ਨ ਦੀ, ਬੰਦਾ ਫਟਾਫਟ ਨਿਆਣੇ ਬਣਾ ਕੇ ਕੰਮ ਨਿਬੇੜੇ। ਇਸ ਵਾਰ ਉਹਦੀ ਕੰਮ ਨਿਬੇੜਨ ਵਾਲੀ ਗੱਲ ਤੇ ਮੈਂ ਵੀ ਖੂਬ ਹੱਸੀ। ਕੋਈ ਨਹੀਂ, ਅਗਲੇ ਸਾਲ ਤੁਸੀਂ ਨਾਨੀ ਵੀ ਬਣ ਜਾਣਾ ਤੇ ਦਾਦੀ ਵੀ। ਅਚਾਨਕ ਮੇਰੇ ਮੂੰਹੋਂ ਨਾਨੀ ਸ਼ਬਦ ਸੁਣ ਕੇ ਉਹ ਮੇਰੇ ਮੂੰਹ ਵੱਲ ਵੇਖਣ ਲੱਗ ਪਈ। ਮੇਰਾ ਮਤਲਬ ਮੇਰੇ ਬੱਚੇ ਦੀ ਨਾਨੀ। ਹਾਂ ਹਾਂ, ਕਿਉਂ ਨਹੀਂ, ਤੂੰ ਮੇਰੀ ਧੀ ਹੀ ਹੈ ਤੇ ਫਿਰ ਤੇਰੇ ਬੱਚਿਆਂ ਦੀ ਮੈਂ ਨਾਨੀ। ਘਰ ਦੇਖਦਿਆਂ ਦੇਖਦਿਆਂ ਗੱਲਾਂ ਗੱਲਾਂ ਵਿੱਚ ਹੀ ਅਸੀਂ ਇੱਕ ਰਿਸ਼ਤਾ ਬਣਾ ਲਿਆ। ਤੀਸਰੇ ਕਮਰੇ ਦੀ ਡੋਰ ਖੋਲ੍ਹੀ ਤਾਂ ਉਸ ਵਿੱਚ ਕੰਪਿਊਟਰ ਪਿਆ ਸੀ। ਟੇਬਲ ਤੇ ਬਹੁਤ ਸਾਰੇ ਪੇਪਰ, ਕੰਧ ਤੇ ਫਿਰ ਇੱਕ ਵੱਡੇ ਸਾਰੇ ਫਰੇਮ ਵਿੱਚ ਅੰਮ੍ਰਿਤਾ ਪ੍ਰੀਤਮ, ਸ਼ਿਵ ਕੁਮਾਰ ਬਟਾਲਵੀ, ਨਾਨਕ ਸਿੰਘ, ਜਸਵੰਤ ਕੰਵਲ ਤੇ ਹੋਰ ਬਹੁਤ ਸਾਰੇ ਲੇਖਕਾਂ ਦੀਆਂ ਤਸਵੀਰਾਂ ਸਨ। ਇਹ ਵਾਧੂ ਕਮਰਾ ਹੈ ਮੇਰਾ ਸਟੱਡੀ ਰੂਮ। ਮੈਂ ਖਾਲੀ ਸਮੇਂ ਇੱਥੇ ਇਸ ਕੰਪਿਊਟਰ ਤੇ ਬੈਠ ਕੇ ਲਿਖਦੀ ਪੜ੍ਹਦੀ ਹਾਂ। ਇਸ ਦੀ ਬਾਰੀ ਵਿੱਚੋਂ ਵਿਊ ਬਹੁਤ ਸੋਹਣਾ, ਉਹ ਵੇਖ ਸਾਹਮਣੇ। ਮੈਂ ਵਿੰਡੋ ਵਿੱਚੋਂ ਬਾਹਰ ਨਿਗਾਹ ਮਾਰੀ ਤਾਂ ਸਾਹਮਣੇ ਬਹੁਤ ਸੋਹਣਾ ਨਜ਼ਾਰਾ ਸੀ। ਸਮੁੰਦਰ ਦੀਆਂ ਲਹਿਰਾਂ ਉੱਚੀਆਂ ਉੱਡ ਉੱਡ ਕਿਨਾਰਿਆਂ ਤੇ ਪਏ ਕਾਲੇ ਪੱਥਰਾਂ 'ਚ ਵੱਜ ਰਹੀਆਂ ਸਨ। ਲਹਿਰਾਂ ਦੇ ਸ਼ੋਰ ਦੀ ਆਵਾਜ਼ ਵਿੰਡੋ ਖੋਲ੍ਹਦਿਆਂ ਹੀ ਅੰਦਰ ਆ ਗਈ। ਸੱਚੀਂ ਬਹੁਤ ਸੋਹਣਾ ਵਿਊ ਸੀ ਇਸ ਕਮਰੇ ਵਿੱਚੋਂ। ਇਸ ਤਰ੍ਹਾਂ ਲੱਗਦਾ ਸੀ ਕਿ ਲਹਿਰਾਂ ਸਵੇਰੇ ਸ਼ਾਮ ਇਸ ਦੇ ਵਿੰਡੋ ਵਿੱਚੋਂ ਕੈਲਾਸ਼ ਨੂੰ ਦੁਆ ਸਲਾਮ ਕਰਨ ਰੋਜ਼ ਆਉਂਦੀਆਂ ਹੋਣ। ਕੈਲਾਸ਼ ਜੀ, ਸੱਚੀਂ ਤੁਹਾਡਾ ਘਰ ਬਹੁਤ ਸੋਹਣਾ ਹੈ। ਆ ਜਾ, ਤੈਨੂੰ ਕੁਝ ਹੋਰ ਦਿਖਾਵਾਂ। ਇਸ ਕਮਰੇ ਦੀ ਕਾਰਨਰ ਵਿੱਚੋਂ ਇੱਕ ਡੋਰ ਬਾਹਰ ਬਾਲਕੋਨੀ ਵਿੱਚ ਜਾਂਦੀ ਸੀ। ਅਸੀਂ ਦੋਵੇਂ ਬਾਹਰ ਛੱਤ ਤੇ ਆ ਗਈਆਂ। ਇਹ ਸ਼ਾਇਦ ਕਿਚਨ ਦੀ ਛੱਤ ਸੀ। ਬਾਲਕੋਨੀ ਬਹੁਤ ਵੱਡੀ ਸੀ। ਇਸ ਦੀ ਛੱਤ ਤੇ ਦੋ ਰੈਟਨ ਦੀਆਂ ਚੇਅਰਾਂ ਤੇ ਟੇਬਲ ਪਿਆ ਸੀ ਤੇ ਸਾਹਮਣੇ ਨੀਲਾ ਸਮੁੰਦਰ ਤੇ ਉਸ ਦੀਆਂ ਖੂਬਸੂਰਤ ਲਹਿਰਾਂ। ਹਾਏ, ਕਿੰਨਾ ਸੋਹਣਾ ਨਜ਼ਾਰਾ ਸੀ। ਸੱਚੀ ਤਾਂ ਹੀ ਕੈਲਾਸ਼ ਜੀ ਇੱਥੇ 5 ਸਾਲਾਂ ਤੋਂ ਵਸੀ ਹੈ। ਕਿੰਨਾ ਸੋਹਣਾ ਮੁਲਕ ਹੈ, ਕਿੰਨੀ ਸ਼ਾਂਤੀ ਹੈ, ਕਿੰਨਾ ਸੋਹਣਾ ਮੌਸਮ ਹੈ। ਜਿਉਣ ਲਈ ਹੋਰ ਕੀ ਚਾਹੀਦਾ ਬੰਦੇ ਨੂੰ? ਮਨ ਹੀ ਮਨ ਮੈਂ ਕੈਲਾਸ਼ ਨੂੰ ਬਹੁਤ ਲੱਕੀ ਸਮਝ ਰਹੀ ਸੀ। ਚੱਲ ਆ ਜਾ, ਹੁਣ ਥੱਲੇ ਚੱਲਦੇ ਹਾਂ। ਮੈਂ ਆਲੂ ਗੋਭੀ ਬਣਾਈ ਹੈ ਤੇ ਨਾਲ ਮਸਰਾਂ ਦੀ ਦਾਲ ਵੀ। ਤੂੰ ਬਸ ਦੋ ਦੋ ਫੁਲਕੇ ਲਾ ਲੈ, ਮੈਂ ਬਾਹਰੋਂ ਤਰ ਤੇ ਟਮਾਟਰ ਤੋੜ ਕੇ ਲਿਆਉਂਦੀ ਹਾਂ। ਵਾਪਸ ਥੱਲੇ ਆ ਕੇ ਕੈਲਾਸ਼ ਜੀ ਫਿਰ ਗਾਰਡਨ ਵੱਲ ਚਲੇ ਗਏ ਤੇ ਮੈਂ ਗੈਸ ਔਨ ਕਰਕੇ ਰੋਟੀ ਲਾਉਣ ਲੱਗ ਪਈ। 12 ਕਦ ਵੱਜ ਗਏ ਪਤਾ ਹੀ ਨਾ ਚੱਲਿਆ। ਰੋਟੀ ਪਕਾਉਂਦਿਆਂ ਮੈਂ ਸੋਚ ਰਹੀ ਸੀ ਕਿ ਬਰਮਿੰਘਮ ਤੋਂ ਤੁਰਨ ਲੱਗਿਆਂ ਮੈਂ ਕਦੇ ਸੋਚਿਆ ਵੀ ਨਹੀਂ ਸੀ ਕਿ ਇਸ ਤਰ੍ਹਾਂ ਇੱਥੇ ਆ ਕੇ ਆਪਣੀ ਪਿਆਰੀ ਕੈਲਾਸ਼ ਨੂੰ ਮਿਲਾਂਗੀ। ਮਨ ਹੀ ਮਨ ਮੈਂ ਬਹੁਤ ਖੁਸ਼ ਸਾਂ। ਕੈਲਾਸ਼ ਜੀ ਨੇ ਸਲਾਦ ਰੈਡੀ ਕਰ ਲਿਆ ਤੇ ਮੈਂ ਰੋਟੀ।
ਕਿਚਨ ਵਿੱਚ ਹੀ ਡਾਈਨਿੰਗ ਟੇਬਲ ਤੇ ਬਹਿ ਕੇ ਅਸੀਂ ਪ੍ਰਸ਼ਾਦਾ ਛਕ ਲਿਆ। ਦਾਲ ਬਹੁਤ ਹੀ ਸਵਾਦ ਬਣੀ ਸੀ, ਜਿਵੇਂ ਮੇਰੀ ਮਾਂ ਦੇ ਹੱਥਾਂ ਦੀ ਮਸਰਾਂ ਦੀ ਦਾਲ ਹੋਵੇ, ਤੇ ਸਬਜ਼ੀ ਵੀ ਬਹੁਤ ਸਵਾਦ। ਰੋਟੀ ਖਾ ਕੇ ਭਾਂਡੇ ਧੋ ਕੇ ਕਿਚਨ ਸਵਾਰ ਅਸੀਂ ਵਾਪਸ ਸਿਟਿੰਗ ਰੂਮ ਵਿੱਚ ਆ ਗਈਆਂ। ਵੀਰਾ, ਬਾਹਰ ਜਾਣਾ ਕਿਤੇ ਘੁੰਮਣ ਫਿਰਨ? ਉਹਨਾਂ ਮੁਸਕਰਾ ਕੇ ਮੈਨੂੰ ਬਾਹਰ ਘੁਮਾਉਣ ਫਿਰਾਉਣ ਦਾ ਨਿਯੋਤਾ ਦਿੱਤਾ। ਨਹੀਂ ਨਹੀਂ ਕੈਲਾਸ਼ ਜੀ, ਮੈਂ ਨਹੀਂ ਜਾਣਾ ਕਿਤੇ ਵੀ, ਬਸ ਮੈਂ ਤੁਹਾਡੇ ਕੋਲ ਹੀ ਰਹਿਣਾ। ਅੱਜ ਤੁਹਾਡੇ ਨਾਲ ਹੀ ਗੱਲਾਂ ਕਰਨੀਆਂ। ਤੁਸੀਂ ਤਾਂ ਨਹੀਂ ਜਾਣਾ ਸੀ ਕਿਤੇ? ਨਾ ਨਾ, ਮੈਂ ਤਾਂ ਵਿਹਲੀ ਹਾਂ, ਕੰਮ ਕੋਈ ਕਰਦੀ ਨਹੀਂ ਹਾਂ। ਤਾਜ ਨੇ ਇੱਕ ਛੋਟੀ ਜਿਹੀ ਕਾਫੀ ਸ਼ਾਪ ਖੋਲ੍ਹ ਕੇ ਦਿੱਤੀ ਹੋਈ ਹੈ ਮੈਨੂੰ, ਉਹ ਕਾਰਨਰ ਤੇ ਅਗਾਂਹ ਜਾ ਕੇ ਇਸੇ ਰੋਡ ਤੇ ਖੱਬੇ ਹੱਥ। ਕੌਫੀ ਅਤੇ ਸੈਂਡਵਿਚ ਸ਼ਾਪ ਬਹੁਤ ਬਿਜ਼ੀ ਹੁੰਦੇ ਨੇ, ਸਵੇਰੇ 7 ਤੋਂ ਦੁਪਹਿਰ 2 ਵਜੇ ਤੱਕ ਹੀ ਖੋਲ੍ਹਦੇ ਹਾਂ। 5 ਸਾਲ ਮੈਂ ਹੀ ਚਲਾਈ ਆ, 2 ਗੋਰੀਆਂ ਰੱਖੀਆਂ ਸਨ। ਆਰਾਮ ਨਾਲ ਮੈਂ 10 ਕੁ ਵਜੇ ਜਾਂਦੀ ਤੇ 2 ਵਜੇ ਬੰਦ ਕਰਕੇ ਵਾਪਸ ਆ ਜਾਂਦੀ। ਬਹੁਤ ਮਜ਼ੇ ਦਾ ਕੰਮ ਸੀ ਤੇ ਮੇਰਾ ਪਸੰਦੀਦਾ ਵੀ। ਪਰ ਹੁਣ ਆਹ ਮਹੀਨੇ ਦੀ ਸ਼ੁਰੂਆਤ ਤੋਂ ਮੈਂ ਅਗਾਂਹ ਲੀਜ਼ ਤੇ ਦੇ ਦਿੱਤੀ ਹੈ। ਹੁਣ 57 ਦੀ ਹੋ ਜਾਣਾ ਹੈ। ਹੁਣ ਮੈਂ ਕੰਮ ਨਹੀਂ ਕਰਨਾ, ਬਸ ਜ਼ਿੰਦਗੀ ਆਰਾਮ ਨਾਲ ਜਿਉਣੀ ਹੈ। ਨਾਲੇ ਪੈਸੇ ਨਾਲ ਤਾਂ ਬੰਦਾ ਕਦੀ ਰੱਜਦਾ ਹੀ ਨਹੀਂ। ਨਾਲੇ ਕਮਾਉਣਾ ਕਿਸ ਲਈ ਹੁੰਦਾ, ਨਿਆਣਿਆਂ ਲਈ। ਵਾਹਿਗੁਰੂ ਦੀ ਮਿਹਰ ਆ, ਮੇਰੇ ਬੱਚੇ ਸੈੱਟ ਹਨ, ਪੜ੍ਹ ਲਿਖ ਆਪਣੇ ਪੈਰਾਂ 'ਤੇ ਖੜ੍ਹੇ ਹਨ। ਮੈਂ ਹਮੇਸ਼ਾ ਇਹੀ ਸੋਚਦੀ ਹੁੰਦੀ ਸੀ ਕਿ ਆਪਣੇ ਬੇਟੇ ਨੂੰ ਕਾਬਲ ਬਣਾ ਕੇ ਉਸਨੂੰ ਉਸਦੇ ਪੈਰਾਂ 'ਤੇ ਖੜ੍ਹੇ ਕਰਨਾ, ਤੇ ਅੱਜ ਉਹ ਉਸ ਕਾਬਲ ਬਣ ਗਿਆ। ਵਿਰਾਸਤ ਦੇ ਨਾਮ 'ਤੇ ਕੁਝ ਉਸ ਲਈ ਛੱਡ ਕੇ ਜਾਣ ਨਾਲੋਂ ਚੰਗਾ ਹੈ ਕਿ ਉਸ ਨੂੰ ਕਾਬਿਲ ਬਣਾਵਾਂ। ਉਹੀ ਉਸ ਦੀ ਅਸਲ ਵਿਰਾਸਤ ਹੈ। ਤੇ ਹੁਣ ਉਹ ਆਪਣੇ ਪੈਰਾਂ 'ਤੇ ਖੜ੍ਹਾ ਹੈ ਤੇ ਰੱਬ ਦਾ ਸ਼ੁਕਰ ਹੈ ਉਸ ਦੀ ਜੀਵਨ ਸਾਥਣ ਬਿਲਕੁਲ ਸ਼ਰੀਫ ਭਲੀ ਬੱਚੀ ਹੈ। ਦੋਵੇਂ ਆਪਣੀ ਜ਼ਿੰਦਗੀ ਵਿੱਚ ਬਹੁਤ ਖੁਸ਼ ਹਨ। ਦੋਵੇਂ ਬੱਚੇ ਕਾਮਯਾਬ ਵਕੀਲ ਹਨ ਤੇ ਦੋਵਾਂ ਨੇ ਆਪਣੀ ਫਰਮ ਖੋਲ੍ਹੀ ਹੋਈ ਹੈ। ਕੰਮ ਬਹੁਤ ਵਧੀਆ ਦੋਵਾਂ ਦਾ ਤੇ ਬਹੁਤ ਖੁਸ਼ ਹਨ ਆਪਣੀ ਲਾਈਫ ਵਿੱਚ। ਉਹਨਾਂ ਨੂੰ ਖੁਸ਼ ਦੇਖ ਮੈਂ ਖੁਸ਼ ਹਾਂ। ਹੁਣ ਜਿੰਨਾ ਚਿਰ ਜ਼ਿੰਦਗੀ ਹੈ ਬਸ ਮੈਂ ਪੜ੍ਹਨ ਲਿਖਣ ਵੱਲ ਧਿਆਨ ਦੇਣਾ ਚਾਹੁੰਦੀ ਹਾਂ। ਨਹੀਂ ਨਹੀਂ, ਬਿਲਕੁਲ ਸਹੀ ਹੈ, ਤੁਸੀਂ ਆਪਣਾ ਸਮਾਂ ਹੁਣ ਪੜ੍ਹਨ ਲਿਖਣ 'ਤੇ ਹੀ ਲਾਓ। ਕੁਝ ਨਵਾਂ ਲਿਖ ਰਹੇ ਹੋ ਅੱਜ? ਕੁਝ ਨਵਾਂ ਲਿਖ ਰਹੇ ਹੋ ਅੱਜ ਕੱਲ੍ਹ? ਮੈਂ ਗੱਲ ਅਗਾਂਹ ਤੋਰੀ। ਹਾਂ, ਕੁਝ ਕੀਤਾ ਹੈ ਸ਼ੁਰੂ, ਦੇਖੋ ਕਦ ਤੱਕ ਨਿਬੜਦਾ। ਕੌਫੀ ਪੀਏਂਗੀ ਬੀਰਾ? ਬਣਾ ਕੇ ਲਿਆਵਾਂ? ਤੁਸੀਂ ਬੈਠੋ, ਮੈਂ ਆਪ ਹੀ ਲੈ ਕੇ ਆਉਂਦੀ ਹਾਂ, ਜੇ ਤੁਹਾਡਾ ਮਨ ਹੈ ਤਾਂ। ਹਾਂ ਹਾਂ, ਲੈ ਆ। ਸੱਚੀ ਇਹ ਚੰਦਰੀ ਦੀ ਵੀ ਲੱਤ ਸ਼ਰਾਬ ਨਾਲੋਂ ਮਾੜੀ ਹੈ। ਸਵੇਰ ਦਾ ਤੀਜਾ ਕੱਪ ਹੈ ਮੇਰਾ। ਕੌਫੀ ਦੇ 2 ਕੱਪ ਲਿਆ ਕੇ ਮੈਂ ਟੇਬਲ 'ਤੇ ਧਰ ਦਿੱਤੇ ਤੇ ਫਿਰ ਠੀਕ ਹੋ ਕੇ ਸੋਫੇ 'ਤੇ ਬੈਠ ਗਈ।
ਕੌਫੀ ਤੂੰ ਸਵਾਦ ਬਣਾਉਂਦੀ ਐ। ਮੈਨੂੰ ਕਿਸੇ ਦੀ ਬਣਾਈ ਕੌਫੀ ਕਦੇ ਪਸੰਦ ਨਹੀਂ ਆਉਂਦੀ, ਪਰ ਤੂੰ ਸੋਹਣੀ ਬਣਾਈ ਹੈ। ਸ਼ੁਕਰੀਆ ਕੈਲਾਸ਼ ਜੀ। ਮੇਰਾ ਮਨ ਬੇਚੈਨ ਹੋ ਰਿਹਾ ਸੀ ਉਸ ਦੀ ਜ਼ਿੰਦਗੀ ਜਾਣਨ ਲਈ। ਕੀ ਬਣਿਆ ਉਸ ਦੂਜੇ ਘਰ ਵਾਲੇ ਦਾ? ਉਹ ਜਿਉਂਦਾ ਵੀ ਹੈ? ਜੇ ਜਿਉਂਦਾ ਤਾਂ ਕਿੱਥੇ ਹੈ? ਇਸ ਏਡੇ ਵੱਡੇ ਘਰ ਵਿੱਚ ਉਸ ਦੀ ਕੋਈ ਵੀ ਤਸਵੀਰ ਕਿਉਂ ਨਹੀਂ ਹੈ? ਬਹੁਤ ਸਾਰੇ ਸਵਾਲ ਮੇਰੇ ਦਿਮਾਗ ਵਿੱਚ ਖਲਬਲੀ ਮਚਾ ਰਹੇ ਸਨ, ਪਰ ਪੁੱਛਣ ਦੀ ਹਿੰਮਤ ਨਹੀਂ ਹੋ ਰਹੀ ਸੀ। ਮੇਰੇ ਤੋਂ ਪੁੱਛਿਆ। ਕੁਝ ਨਹੀਂ, ਬਸ ਉਵੇਂ ਹੀ ਸੋਚ ਰਹੀ ਹਾਂ ਕਿ ਦੇਸ਼ ਕਿੰਨਾ ਸੋਹਣਾ ਹੈ। ਬਸ ਇੱਥੋਂ ਦੇ ਮੌਸਮ ਬਾਰੇ ਹੀ ਸੋਚ ਰਹੀ ਸੀ। ਚੱਲ ਝੂਠੀ, ਇੰਨਾ ਆਖ ਉਹ ਖਿੜਖੜਾ ਕੇ ਹੱਸ ਪਈ। ਮੈਨੂੰ ਇੱਕਦਮ ਲੱਗਾ ਮੇਰੀ ਚੋਰੀ ਫਿਰ ਫੜੀ ਗਈ। ਮੇਰੇ ਮਨ ਵਿੱਚ ਉਹ ਲਾਈਨਾਂ ਆ ਗਈਆਂ, ਕਿਤੇ ਲਿਖੀਆਂ ਪੜ੍ਹੀਆਂ ਸਨ। ਝੂਠ ਸੁਣਨ ਦਾ ਮਜ਼ਾ ਉਦੋਂ ਆਉਂਦਾ ਹੈ ਜਦੋਂ ਤੁਹਾਨੂੰ ਅਗਲੇ ਦਾ ਸੱਚ ਪਹਿਲਾਂ ਤੋਂ ਹੀ ਪਤਾ ਹੋਵੇ। ਹਾਏ, ਮੇਰੇ ਨਾਲ ਵੀ ਇਹੀ ਹੋਇਆ ਲੱਗਦਾ। ਮੇਰੀ ਚੋਰੀ ਫੜੀ ਗਈ ਲੱਗਦੀ ਸੀ। ਮੈਂ ਚੁੱਪਚਾਪ ਹੋ ਕੇ ਬੈਠ ਗਈ। ਤੂੰ ਇਸ ਤਰ੍ਹਾਂ ਘਰ ਵਿੱਚੋਂ ਮੇਰਾ ਦੂਜਾ ਘਰ ਵਾਲਾ ਲੱਭਦੀ ਪਈ ਹੈ ਨਾ, ਜਦ ਦੀ ਅੰਦਰ ਆਈ ਹੈ? ਕੈਲਾਸ਼ ਦੀ ਗੱਲ ਸੁਣ ਕੇ ਮੈਂ ਹੋਰ ਝੂਠੀ ਪੈ ਗਈ। 100% ਮੇਰਾ ਝੂਠ ਫੜਿਆ ਗਿਆ ਸੀ। ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਕੈਲਾਸ਼ ਜੀ, ਮੈਨੂੰ ਪਤਾ ਹੈ ਤੂੰ ਜਰਨਲਿਸਟ ਹੈ, ਰਾਈਟਰ ਹੈ ਅਤੇ ਇੱਕ ਚੰਗੀ ਸਰੋਤਾ ਤੇ ਪਾਠਕ ਵੀ। ਫਿਰ ਇਹ ਕਿਵੇਂ ਹੋ ਸਕਦਾ ਕਿ ਤੂੰ ਮੇਰੇ 11 ਸਾਲਾਂ ਦਾ ਹਿਸਾਬ ਨਾ ਲੱਭ ਰਹੀ ਹੋਵੇਂ? 11 ਸਾਲਾਂ ਦਾ ਹਿਸਾਬ? ਹਾਂ ਕੈਲਾਸ਼ ਜੀ, ਸ਼ਾਇਦ ਤੁਸੀਂ ਸਹੀ ਕਹਿ ਰਹੇ ਹੋ। ਆਪਾਂ 11 ਸਾਲਾਂ ਬਾਅਦ ਮਿਲੇ ਹਾਂ ਤੇ ਇਸ ਲੰਬੇ ਸਮੇਂ ਵਿੱਚ ਆਪਣੀ ਕੋਈ ਗੱਲਬਾਤ ਵੀ ਨਹੀਂ ਹੋਈ। ਆਖਰੀ ਵਾਰ ਫੋਨ ਤੇ ਤੁਸੀਂ ਦੱਸਿਆ ਸੀ ਕਿ ਨਵਾਂ ਜੀਵਨ ਸਾਥੀ ਮਿਲ ਗਿਆ ਤੇ ਤੁਸੀਂ ਬਹੁਤ ਖੁਸ਼ ਨਜ਼ਰ ਆ ਰਹੇ ਸੀ ਉਸ ਸਮੇਂ ਤੇ। ਫਿਰ ਤੁਸੀਂ ਮੈਨੂੰ ਆਪਣੀ ਰਿੰਗ ਸੈਰੇਮਨੀ ਦੀ ਗੱਲ ਦੱਸੀ ਕਿ ਸ਼ਾਇਦ 4 ਕੁ ਵੀਕ ਤੱਕ ਹੋਵੇਗੀ। ਉਸ ਵੇਲੇ ਮੇਰੀ ਇੰਡੀਆ ਦੀ ਤਿਆਰੀ ਸੀ ਤੇ ਮੈਂ 8 ਹਫ਼ਤਿਆਂ ਲਈ ਇੰਡੀਆ ਗਈ ਸੀ। ਵਾਪਸ ਆਈ ਤਾਂ ਤੁਹਾਨੂੰ ਲੱਭਣ ਦੀ ਕੋਸ਼ਿਸ਼ ਕੀਤੀ। ਤੁਹਾਡੇ ਗੁਆਂਢੀ ਨੇ ਦੱਸਿਆ ਤੁਹਾਡਾ ਨੰਬਰ ਵੀ ਬੰਦ ਆਉਂਦਾ ਜਦੋਂ ਮੈਂ ਫੋਨ ਕਰਦੀ। ਬਸ ਫਿਰ ਮੈਂ ਸੋਚਿਆ ਤੁਸੀਂ ਨਵੀਂ ਜ਼ਿੰਦਗੀ ਵਿੱਚ ਖੁਸ਼ ਹੋ ਕੇ ਅਗਾਂਹ ਵਧ ਗਏ। ਤੁਹਾਡੀ ਆਖਰੀ ਫੋਨ ਤੇ ਹੋਈ ਗੱਲਬਾਤ ਤੋਂ ਤੁਸੀਂ ਬਹੁਤ ਖੁਸ਼ ਸੀ, ਸੋ ਮੈਂ ਇਹੀ ਸੋਚ ਕੇ ਖੁਸ਼ ਸੀ ਕਿ ਤੁਸੀਂ ਆਪਣੀ ਇਸ ਨਵੀਂ ਜ਼ਿੰਦਗੀ ਵਿੱਚ ਬਹੁਤ ਖੁਸ਼ ਹੋ। ਮੇਰੀਆਂ ਗੱਲਾਂ ਸੁਣ ਉਸਨੇ ਫਿਰ ਲੰਬਾ ਹੌਕਾ ਲਿਆ ਤੇ ਪੱਖੇ ਦੀ ਸਪੀਡ ਘਟਾ ਦਿੱਤੀ। ਸ਼ਾਇਦ ਉਸ ਨੂੰ ਕਾਂਬਾ ਲੱਗ ਰਿਹਾ ਸੀ। ਮੈਨੂੰ ਯਾਦ ਹੈ ਕੈਲਾਸ਼ ਜੀ ਦਾ ਨਵਾਂ ਘਰ ਵਾਲਾ ਕਾਰਨਵੈਲ ਦੀ ਨਾਰਥ ਕੋਸਟ ਨਿਊਕੀ ਤੋਂ ਸੀ। ਨਿਊਕੀ ਬਹੁਤ ਹੀ ਸੋਹਣਾ ਇੰਗਲੈਂਡ ਦਾ ਕਾਰਨਵੈਲ ਸਾਈਡ ਦਾ ਪਾਰਟ ਹੈ। ਉੱਥੇ ਸਾਰੇ ਗੋਰੇ ਹੀ ਰਹਿੰਦੇ ਹਨ। ਆਪਣੇ ਇੰਡੀਆ ਦੇ ਲੋਕ ਬਹੁਤ ਘੱਟ ਹਨ। ਬਰਮਿੰਘਮ ਤੋਂ ਕੋਈ 4-4.5 ਘੰਟਿਆਂ ਦਾ ਰਾਹ, ਪਰ ਮੁਹੱਬਤ ਫਾਸਲੇ ਨਹੀਂ ਦੇਖਦੀ। ਕੈਲਾਸ਼ ਜੀ, ਕਿਵੇਂ ਰਿਹਾ ਤੁਹਾਡਾ ਦੂਜੇ ਵਿਆਹ ਦਾ ਸਫ਼ਰ? ਇੱਥੇ ਹੀ ਰਹਿੰਦੇ ਨੇ ਜਾਂ ਇੰਡੀਆ ਗਏ ਹੋਏ ਨੇ ਜਾਂ ਇੰਗਲੈਂਡ? ਪਰਮਵੀਰ ਸਿੰਘ ਭੁੱਲਰ ਨਾਮ ਸੀ ਉਸ ਦਾ ਵੀਰਾ, ਮੇਰਾ ਨਵਾਂ ਘਰ ਵਾਲਾ।
ਤੇਰੇ ਮਿਲਣ ਤੋਂ ਬਾਅਦ ਜਲਦੀ ਉਸ ਨਾਲ ਮੇਰੀ ਮੁਲਾਕਾਤ ਹੋਈ। ਇੱਕ ਹਨੇਰੀ ਵਾਂਗ ਪਤਾ ਨਹੀਂ ਕਿੱਧਰੋਂ ਮੇਰੀ ਜ਼ਿੰਦਗੀ ਵਿੱਚ ਆਇਆ ਤੇ ਸਾਰਾ ਕੁਝ ਨਾਲ ਉਡਾ ਕੇ ਲੈ ਗਿਆ। ਉਹ ਆਪ ਚੱਲ ਕੇ ਆਇਆ ਸੀ ਤੇ ਆਪ ਚੱਲ ਕੇ ਆਉਣ ਵਾਲੇ ਨੇ ਕਿੱਥੇ ਟਿਕਣਾ ਸੀ, ਜੋ ਚੱਲ ਕੇ ਜ਼ਿੰਦਗੀ ਵਿੱਚ ਆਇਆ ਤੇ ਆਪ ਚੱਲ ਕੇ ਹੀ ਵਾਪਸ ਚਲਾ ਗਿਆ। ਨਾ ਮੈਂ ਰੋਕਿਆ ਨਾ ਉਹ ਰੁਕਿਆ, ਬਸ ਉਹ ਆਇਆ ਹੀ ਵਾਪਸ ਜਾਣ ਲਈ ਸੀ ਤੇ ਵਾਪਸ ਪਰਤ ਗਿਆ ਪਰਮਵੀਰ। ਪਰਮਵੀਰ ਦਾ ਨਾਂ ਲੈ ਕੇ ਉਹ ਫਿਰ ਚੁੱਪ ਹੋ ਗਈ। ਤੁਸੀਂ ਠੀਕ ਹੋ ਕੈਲਾਸ਼ ਜੀ? ਜੇ ਗੱਲ ਨਹੀਂ ਕਰਨੀ ਚਾਹੁੰਦੇ ਤਾਂ ਆਪਾਂ ਹੋਰ ਕੋਈ ਗੱਲ ਕਰਦੇ ਹਾਂ। ਸੌਰੀ, ਮੇਰਾ ਮਨ ਨਹੀਂ ਸੀ ਤੁਹਾਨੂੰ ਪਰੇਸ਼ਾਨ ਕਰਨ ਦਾ। ਨਹੀਂ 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 ਵੀਰਾ, ਕੋਈ ਚਿੰਤਾ ਨਹੀਂ। ਕਿੰਨੀ ਦੇਰ ਲੁਕਾਵਾਂਗੀ ਮੈਂ ਇਸ ਸੱਚ ਨੂੰ? ਲੁਕਾ ਕੇ ਕਿੰਨਾ ਭੱਜਾਂਗੀ, ਕਿੱਥੇ ਕਿੱਥੇ ਦੌੜਾਂਗੀ? ਸੱਚ ਤਾਂ ਆਖਰ ਸੱਚ ਹੀ ਹੈ, ਉਹ ਇੱਕ ਨਾ ਇੱਕ ਦਿਨ ਸਾਹਮਣੇ ਆਵੇਗਾ ਹੀ, ਜਿੰਨਾ ਮਰਜ਼ੀ ਮੈਂ ਦੌੜ ਲਵਾਂ। ਮੈਂ ਸਮਝੀ ਨਹੀਂ ਕੈਲਾਸ਼ ਜੀ। ਪਤਾ ਨਹੀਂ ਤੂੰ ਜਦ ਵੀ ਮਿਲਦੀ ਐ ਕੀ ਜਾਦੂ ਕਰਦੀ ਐ, ਤੇਰੇ ਨਾਲ ਸਾਰੇ ਦੁੱਖ ਫੋਲਣ ਨੂੰ ਮਨ ਕਰਨ ਲੱਗ ਜਾਂਦਾ ਹੈ। ਪਿਛਲੀ ਵਾਰ ਮਿਲੀ ਸੀ ਤਾਂ ਮੈਂ ਆਪਣੀ 6 ਸਾਲ ਦੀ ਉਮਰ ਤੋਂ ਲੈ ਕੇ ਜਵਾਨੀ ਵੇਲੇ ਤੱਕ ਦੇ ਰਾਜ਼ ਤੇਰੇ ਨਾਲ ਸਾਂਝੇ ਕਰ ਗਈ ਸੀ ਇੱਕੋ ਰਾਤ ਵਿੱਚ। ਪਰ ਸਵੇਰ ਨੂੰ ਮੈਂ ਬਹੁਤ ਰਿਲੈਕਸ ਸੀ, ਮਣੋ ਮਣਾ ਮੂੰਹੀ ਭਾਰ ਲਹਿ ਗਿਆ ਹੋਵੇ ਸਿਰ ਤੋਂ। ਕਿੰਨੇ ਸਾਲਾਂ ਦੇ ਉਹ ਰਾਜ਼ ਮੈਂ ਮਨ ਵਿੱਚ ਹੀ ਦੱਬ ਕੇ ਬੈਠੀ ਸਾਂ। ਹਾਂ ਹਾਂ, ਮੈਨੂੰ ਯਾਦ ਹੈ, ਬਹੁਤ ਦਿਨ ਮੈਂ ਸੌਂ ਨਹੀਂ ਸਕੀ ਸੀ ਉਸ ਰਾਤ ਤੋਂ ਬਾਅਦ। ਵਾਰ-ਵਾਰ ਉਹ 6 ਸਾਲਾਂ ਦੀ ਮਾਸੂਮ ਬੱਚੀ ਦਾ ਚਿਹਰਾ ਮੇਰੇ ਅੱਗੇ ਘੁੰਮਦਾ ਰਿਹਾ ਸੀ। ਉਫ ਕੈਲਾਸ਼ ਜੀ, ਕਿੰਨਾ ਦਰਦ ਸਿਆ ਤੁਸੀਂ ਸਾਰੀ ਉਮਰ। ਉਸ ਰਾਤ ਦੀ ਕਹਾਣੀ ਯਾਦ ਕਰਦਿਆਂ ਮੇਰਾ ਮਨ ਭਰ ਆਇਆ। ਕੋਈ ਔਰਤ ਇੰਨੇ ਦੁੱਖਾਂ ਵਿੱਚੋਂ ਵੀ ਲੰਘ ਸਕਦੀ ਹੈ, ਮੈਂ ਸੋਚ ਵੀ ਨਹੀਂ ਸਕਦੀ ਸੀ। ਖੈਰ, ਵਾਹਿਗੁਰੂ ਨੇ ਮਿਹਰ ਕੀਤੀ, ਉਸ ਨੂੰ ਦੁਬਾਰਾ ਜ਼ਿੰਦਗੀ ਜਿਉਣ ਦਾ ਮੌਕਾ ਦਿੱਤਾ ਆਪਣੇ ਨਵੇਂ ਹਮਸਫਰ ਦੇ ਨਾਲ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।